ਸਵਾਗਤ ਹੈ ਜੀ ਕਿਸਾਨ ਵੀਰੋ ਤੁਹਾਡਾ ਆਪਣੇ Aulakh Dairy Farm channel ਤੇ। ਅੱਜ ਦੀ ਵੀਡੀਓ ਫੇਰ ਆਪਾਂ ਕਿਸਾਨ ਵੀਰੋ ਬਣਾਉਣ ਪਹੁੰਚੇ ਹਾਂ ਬਾਈ ਬੋਹੜ ਕੰਮਿਆਣੇ ਪਿੰਡ। ਬੜਾ ਵੀਰ ਦਾ ਸਾਫ ਸੁਥਰਾ ਵਪਾਰ ਲੈਣ ਦਾ ਕੰਮ ਆ ਕਿਸਾਨ ਵੀਰੋ। ਜਿਹੜਾ ਕੰਮਿਆਣਾ ਪਿੰਡ ਆ ਕਿਸਾਨ ਵੀਰੋ, ਇਹ ਫਰੀਦਕੋਟ ਛਾਉਣੀ ਦਾ ਜਮਾਂ ਗਵਾਂਢੀ ਪਿੰਡ ਆ ਕਿਸਾਨ ਵੀਰੋ। ਇੱਥੋਂ ਛਾਉਣੀ ਜਿਹੜੀ ਫਰੀਦਕੋਟ ਦੀ ਸ਼ੁਰੂ ਹੋ ਜਾਂਦੀ ਹੈ। ਤੇ ਜਿਹੜਾ ਵੀਰ ਦਾ ਵਪਾਰ ਲੈਣ ਦਾ ਕੰਮ ਆ ਬੋਹੜ ਦਾ, ਭਰਾ ਬੜੇ ਸੋਹਣੇ ਡੰਗਰ ਲੈ ਕੇ ਆਉਂਦਾ। ਅੱਜ ਦੀ ਵੀਡੀਓ ਵਿੱਚ ਆਪਾਂ ਕਿਸਾਨ ਵੀਰੋ ਤੁਹਾਨੂੰ ਜਿਹੜੇ ਤਿੰਨ ਨਗ ਸਾਹਮਣੇ ਤੁਸੀਂ ਸਕਰੀਨ ਤੇ ਦੇਖ ਰਹੇ ਆ, ਇਹ ਆਪਾਂ ਵੀਡੀਓ ਅੱਜ ਇਹਨਾਂ ਤਿੰਨਾਂ ਨਗਾਂ ਦੀ ਬਣਾਈ ਹੈ ਤੇ ਕੱਲੇ ਕੱਲੇ ਨਗ ਦੀ ਬਣਦੀ ਡਿਟੇਲ ਤੁਹਾਨੂੰ ਲੈ ਕੇ ਦੇਵਾਂਗੇ ਤੇ ਨਾਲੇ ਕੱਲਾ ਕੱਲਾ ਨਗ ਤੁਹਾਨੂੰ ਤੋਰ ਕੇ ਵਿਖਾਵਾਂਗੇ। ਜਿਹੜੀਆਂ ਦੋ ਕਿਸਾਨ ਵੀਰੋ ਵੱਛੀਆਂ, ਅਸਰਾਂ ਗੱਭਣਾ ਵੱਛੀਆਂ ਤੇ ਇੱਕ ਕੋਈ ਦਸ ਬਾਰਾਂ ਪੰਦਰਾਂ ਦਿਨ ਲੈਂਦੀ ਕੱਚੀ ਵਹਿੜ ਆਪਾਂ ਤੁਹਾਨੂੰ ਸਾਹਮਣੇ ਤੁਸੀਂ ਸਕਰੀਨ ਤੇ ਵੇਖ ਰਹੇ, ਬੜੀ ਸੋਹਣੀ ਵਹਿੜ ਹੈ। ਆਜੋ ਵੀਰ ਬੋਹੜ, ਆਪਾਂ ਕੱਲਾ ਕੱਲਾ ਨਗ ਪਹਿਲਾਂ ਤੋਰੀਏ ਤੇ ਫੇਰ ਇਹਨਾਂ ਦੀ ਬਣਦੀ ਸਾਰੀ ਡਿਟੇਲ ਜਿਵੇਂ ਜਿਵੇਂ ਤੋਰਾਂਗੇ ਉਵੇਂ ਉਵੇਂ ਲੈ ਕੇ ਤੁਹਾਨੂੰ ਦਿੰਦੇ ਰਵਾਂਗੇ। ਸ਼ੁਰੂਆਤ ਕਰਦੇ ਹਾਂ ਕਿਸਾਨ ਵੀਰੋ ਆਪਾਂ ਅਸਰ ਗੱਭਣ ਵੱਛੀ ਤੋਂ। ਝੋਲੀ ਵੇਖੋ ਤੁਸੀਂ ਤੇ ਪ੍ਰਿੰਟ ਵਾਈਜ਼ ਕਿਆ ਬਾਤਾਂ। ਪਹਿਲਾ ਸੂਆ ਸੂਗੀ ਵੱਛੀ ਤੇ ਬੜੀ ਸੋਹਣੀ ਪ੍ਰਿੰਟ ਵਾਈਜ਼ ਚੰਗੀ ਵਹਿੜ ਆ ਕਿਸਾਨ ਵੀਰੋ। ਵੇਖੋ ਤੁਸੀਂ ਇਹਦੀ ਫੇਸ ਕੁਆਲਿਟੀ ਤੇ ਕੱਦ ਕਾਠ, ਬੜੀ ਸੋਹਣੀ ਕੱਦ ਕਾਠ ਵਾਲੀ ਵੱਛੀ ਆ। ਤੋਰੋ ਬਾਈ ਜੀ। ਵੇਖੋ ਕਿਸਾਨ ਵੀਰੋ ਝੋਲੀ ਤੇ ਤੁਰੀ ਜਾਂਦੀ ਇਹਦਾ ਤੁਸੀਂ ਸਮਝੋ ਜੇ ਇਹਦਾ ਬਾਡੀ ਸਟਰਕਚਰ, ਉੱਤੋਂ ਸਟੇਟਨੈਸ ਪੱਧਰ, ਕਿਆ ਬਾਤਾਂ। ਬੜੀ ਸੋਹਣੀ ਵੱਛੀ ਤੁਸੀਂ ਸਕਰੀਨ ਤੇ ਦੇਖ ਰਹੇ ਆ ਕਿਸਾਨ ਵੀਰੋ। ਵੇਖੋ ਤੁਸੀਂ ਇਹਦੀ ਥਣਾਂ ਦੀ ਬਣਤਰ ਵੇਖੋ ਕਿਸਾਨ ਵੀਰੋ, ਪ੍ਰਿੰਟ ਵਾਈਜ਼ ਟੌਪ, ਉੱਤੋਂ ਸਟੇਟਨੈਸ ਪੱਧਰ ਤੇ ਹੱਡਾਂ ਪੈਰਾਂ ਦੀ ਬੜੀ ਖੁੱਲੀ, ਲੱਤਾਂ ਦੀ ਮਜ਼ਬੂਤ ਕਿਸਾਨ ਵੀਰੋ, ਬੜੀ ਸੋਹਣੀ ਵਹਿੜ ਹੈ। ਫੇਸ ਕੁਆਲਿਟੀ ਤੇ ਬਾਈ ਜੀ ਵੇਖੋ ਤੁਸੀਂ ਥਣ ਤੇ ਹੱਥ ਮਾਰ ਰਹੇ, ਬੜਾ ਸੋਹਣਾ ਮੋਟਾ ਮੋਟਾ ਥਣ ਲੱਗਿਆ ਕਿਸਾਨ ਵੀਰੋ।
ਆ ਵੀ ਮਗਰੋਂ।
ਚੰਗਾ ਦੁੱਧ ਇਹਨੇ ਪਾਉਣਾ। ਕਿੰਨੇ ਚਿਰ ਦੀ ਗੱਭਣ ਆਪਾਂ ਭਰਾ ਤੋਂ ਕੰਟ ਲੈਂਦੇ ਆ ਇਹਦੀ ਜਾਣਕਾਰੀ। ਵੇਖੋ ਤੁਸੀਂ ਕਿਸਾਨ ਵੀਰੋ ਕਿਆ ਬਾਤਾਂ, ਇੱਕ ਫਾਰਮ ਵਾਲੀ ਵਹਿੜ ਆਪਾਂ ਕਹਿ ਸਕਦੇ ਹਾਂ ਕਿਸਾਨ ਵੀਰੋ। ਥਣ ਲੇਵੇ ਦੀ ਬਣਤਰ ਬਾ ਕਮਾਲ ਹੈ। ਲੈਂਦੇ ਆ ਇਹਦੀ ਡਿਟੇਲ ਬਾਈ ਬੋਹੜ ਤੋਂ। ਆਜੋ ਬਾਈ ਜੀ, ਇੱਕ ਨੰਬਰ ਵਹਿੜ ਦੀ ਤੁਹਾਨੂੰ ਡਿਟੇਲ ਸਾਰੀ ਲੈ ਕੇ ਦਿੰਨੇ ਆ ਭਰਾ ਜੀ। ਵੇਖੋ ਤੁਸੀਂ ਇਹਦੀ ਫੇਸ ਕੁਆਲਿਟੀ ਕਿਆ ਬਾਤਾਂ। ਵੇਖੋ ਜੀ, ਬੜੀ ਸੋਹਣੀ ਵੱਛੀ ਹੈ ਕਿਸਾਨ ਵੀਰੋ। ਕਿੰਨੇ ਚਿਰ ਦੀ ਗੱਭਣ ਹੈ, ਲੈਨੇ ਡਿਟੇਲ ਬਾਈ ਬੋਹੜ ਤੋਂ।
ਸਤਿ ਸ਼੍ਰੀ ਅਕਾਲ ਬਾਈ ਜੀ, ਸਭ ਤੋਂ ਪਹਿਲਾਂ ਸਾਰਿਆਂ ਨੂੰ ਸਵਾਗਤ ਹੈ ਜੀ ਆਪਣਾ ਤੁਹਾਡਾ ਆਪਣੇ ਘਰੇ ਪਹੁੰਚਣ ਤੇ।
ਹਾਂਜੀ, ਸਤਿ ਸ੍ਰੀ ਅਕਾਲ ਬਾਈ ਜੀ। ਠੀਕ ਹੈ ਜੀ, ਧੰਨਵਾਦ ਬਾਈ ਜੀ। ਤੇ ਬਾਈ ਬੋਹੜ ਵੀਰ, ਆਪਾਂ ਪਹਿਲਾਂ ਵੀ ਤੁਹਾਡੇ ਘਰੋਂ ਜਿਹੜੇ ਤਿੰਨ ਚਾਰ ਡੰਗਰਾਂ ਦੀ ਇੱਕ ਵੀਡੀਓ ਆਪਾਂ ਆਪ
ਉਹ ਵੀਡੀਓ ਦਾ ਬਹੁਤ ਵਧੀਆ ਰਿਸਪੌਂਸ ਰਿਹਾ ਆਪਣੇ, ਤਕਰੀਬਨ ਦੋ ਘੰਟੇ ਦੇ ਅੰਦਰ ਅੰਦਰ ਪਸ਼ੂ ਸੇਲ ਹੋ ਗਏ ਸੀ ਵੀਡੀਓ ਦੇ ਮਾਧਿਅਮ ਰਾਹੀਂ।
ਠੀਕ ਠੀਕ ਹੈ ਜੀ, ਠੀਕ ਹੈ ਜੀ।
ਇਹ ਜੋੜਾ ਸਾਢੇ ਸੱਤ ਸੱਤ ਮਹੀਨਿਆਂ ਦਾ ਗੱਭਣ ਹੈ ਜੀ।
ਅੱਛਾ ਜੀ, ਇੱਕ ਇਹ ਵੱਛੀ ਹੈ।
ਇੱਕ ਉਹ ਵੱਛੀ
ਠੀਕ ਹੈ ਜੀ। ਇਹ ਸਾਢੇ ਸੱਤ ਸੱਤ ਮਹੀਨਿਆਂ ਦੀਆਂ ਗੱਭਣਾਂ ਜੀ ਦੋਵੇਂ।
ਅਸਰਾਂ ਗੱਭਣਾ ਜੀ।
ਠੀਕ ਹੈ ਜੀ।
ਉਹ ਚਾਰ ਦੰਦ ਆ, ਇਹ ਦੋ ਦੰਦ ਆ।
ਉਹ ਚਾਰ ਦੰਦ ਆ ਤੇ ਇਹ ਦੋ ਦੰਦ ਹੈ।
ਹਾਂਜੀ,
ਇਹਦੀ ਵੀ ਕੱਦ ਕਾਠੀ ਚੰਗੀ ਹੈ ਕਿਸਾਨ ਵੀਰੋ। ਲੇਵੇ ਦੀ ਇਹਦੀ ਵੀ ਬਣਤਰ ਵੇਖੋ ਤੁਸੀਂ। ਬਾਈ ਨੇ ਜੋੜੇ ਦਾ ਹੀ ਰੇਟ ਕਰਨਾ ਤੇ ਇਹ ਵੀ ਪਹਿਲਾਂ ਤੁਹਾਨੂੰ ਤੋਰਦੇ ਫੇਰ ਵਿਖਾਉਣੇ ਆ, ਫੇਰ ਇਹਦੀ ਬਣਦੀ ਡਿਟੇਲ ਲੈਂਦੇ ਆ ਕਿਸਾਨ ਵੀਰੋ। ਤੁਰਦੀ ਤੁਸੀਂ ਸਮਝਿਓ। ਫੇਸ ਕੁਆਲਿਟੀ ਬੜੀ ਸੋਹਣੀ ਆ, ਪ੍ਰਿੰਟ ਵਾਈਜ਼ ਵੀ ਬਹੁਤ ਚੰਗੀ ਹੈ, ਚਮਕ ਵਾਲੀ ਵੱਛੀ ਆ ਕਿਸਾਨ ਵੀਰੋ। ਥਣ ਬੜਾ ਸੋਹਣਾ ਇਹਦੇ ਵੀ ਲੱਗਿਆ, ਸਿੱਧੇ ਸਟੇਟਨੈਸ ਥਣ ਹੈ। ਕਿਆ ਬਾਤਾਂ, ਵੇਖੋ ਤੁਸੀਂ ਝੋਲੀ ਕਿਸਾਨ ਵੀਰੋ ਇਹਨੇ ਪੱਟੀ ਹੈ। ਤੇ ਲੈ ਚੱਲੋ ਬਾਈ ਜੀ, ਲੈ ਚਲੋ, ਲੈ ਚਲੋ। ਵੇਖੋ ਕਿਸਾਨ ਵੀਰੋ ਵੀਰੋ ਪ੍ਰਿੰਟ ਵਾਈਜ਼ ਕਿਆ ਬਾਤਾਂ। ਇਹ ਝੋਲੀ ਹੈ ਕਿਸਾਨ ਵੀਰੋ, ਵੇਖੋ ਤੁਸੀਂ ਥਣਾਂ ਦੀ ਬਣਤਰ ਬੜੀ ਸੋਹਣਾ, ਕਹਿਰਾ ਕਹਿਰਾ ਥਣ ਹੈ, ਉੱਤੋਂ ਸਟੇਟਨੈਸ ਬੜੀ ਪੱਧਰ, ਕਿਆ ਬਾਤਾਂ ਵੱਛੀ ਹੈ। ਪ੍ਰਿੰਟ ਵਾਈਜ਼ ਵੀ ਬੜੀ ਸੋਹਣੀ ਹੈ। ਇਹਨਾਂ ਦੋਵਾਂ ਨਗਾਂ ਦਾ ਬਾਈ ਜੀ ਕਹਿੰਦੇ ਵੀ ਆਪਾਂ ਇਕੱਠੀ ਇਹਦੀ ਸਾਰੀ ਡਿਟੇਲ ਲੈ ਕੇ ਦਿੰਨੇ ਤੁਹਾਨੂੰ। ਨਾਲੇ ਸਾਢੇ ਸੱਤਾਂ ਸੱਤਾਂ ਮਹੀਨਿਆਂ ਦੀਆਂ ਵੀਰ ਨੇ ਗੱਭਣ ਆਖਿਆ। ਜਿਹੜੀ ਇੱਕ ਨੰਬਰ ਵੱਛੀ ਆਪਾਂ ਕਿਸਾਨ ਵੀਰੋ ਤੋਰੀ ਸੀ, ਉਹਦਾ ਕੱਦ ਥੋੜ੍ਹਾ ਜਿਹਾ ਵੱਧ ਆ ਤੇ ਉਹ ਚਾਰ ਦੰਦ ਦਾ ਮੂੰਹ, ਇਹ ਦੋ ਦੰਦ ਆ ਜਿਹੜੀ ਦੋ ਨੰਬਰ ਵੱਛੀ ਆਪਾਂ ਤੋਰੀ ਹੈ। ਤੇ ਬੋੜ ਬਾਈ ਕੀ ਇਹਨਾਂ ਦੀ ਡਿਟੇਲ ਆ ਜੋੜੇ ਦੀ?
ਤੇ ਇਹਦਾ ਸਾਢੇ ਸੱਤ ਦੀ ਆ, ਸਾਢੇ ਸੱਤ ਦੀ ਆ।
ਠੀਕ ਹੈ ਜੀ। ਤੇ ਇਹਦਾ ਬਾਈ ਜੀ ਰੇਟ ਜਿਹੜਾ
ਰੇਟ ਪਚਾਨਵੇਂ ਹਜ਼ਾਰ ਜੋੜੀ ਦਾ,
ਪਚਾਨਵੇਂ ਹਜ਼ਾਰ ਰੁਪਈਆ ਜੋੜੇ ਦਾ।
ਫਿਕਸ ਰੇਟ ਆਪਣਾ।
ਤੇ ਕਈ ਵਾਰੀ ਬਾਈ ਜੀ ਜਿਵੇਂ ਬੋੜ ਵੀਰ ਕੋਈ ਭਰਾ ਪੁੱਛ ਲੈਂਦਾ ਵੀ ਕੱਲਾ ਕੱਲਾ ਨਗ।
ਕੱਲਾ ਪੰਜਾਹ ਦੀ ਆ, ਪੰਤਾਲੀ ਦੀ, ਸਿਰਫ ਲੱਖ ਹੋ ਜੂ ਆ ਪੰਤਾਲੀ।
ਠੀਕ ਹੈ ਜੀ। ਵੱਡੀ ਵੱਛੀ ਪੰਜਾਹ ਦੀ, ਇਹ ਪੰਤਾਲੀ ਦੀ, ਤੇ ਕੋਈ ਬਸ ਆਪਾਂ ਮਾਨਤਾਨ ਵਿੱਚੋਂ ਛੋੜ ਹੀ ਕਰਾਂਗੇ ਜੀ।
ਬਸ ਆਹ ਵੇਖ ਲਓ, ਇਹ ਜਾਲੀਆਂ ਦੋਵੇਂ ਜਾਲੀਆਂ ਬੜਾ।
ਠੀਕ ਹੈ ਜੀ। ਸੀਲ ਸਲੱਗ ਬੜੀਆਂ ਕਿਸਾਨ ਵੀਰੋ, ਸਮਝ ਤੁਸੀਂ ਆਪਦੀ ਨਾਲ ਡੰਗਰ ਖਰੀਦਣਾ। ਬੜੀਆਂ ਚੰਗੀਆਂ ਵੱਛੀਆਂ ਆਪਾਂ ਤੁਹਾਨੂੰ ਸਕਰੀਨ ਤੇ ਦਿਖਾ ਰਹੇ ਹਾਂ। ਹੁਣ ਆਪਾਂ ਬਣਦੀ ਡਿਟੇਲ ਲੈਂਦੇ ਹਾਂ। ਝੋਲੀਆਂ ਵੇਖੋ ਤੁਸੀਂ ਇਹਨਾਂ ਦੀਆਂ, ਕਿਆ ਬਾਤਾਂ। ਠੀਕ ਹੈ ਬਾਈ ਜੀ। ਫੇਸ ਬੜਾ ਸੋਹਣਾ ਕਿਸਾਨ ਵੀਰੋ ਦੋ ਨੰਬਰ ਵੱਛੀ ਦਾ ਵੀ। ਤੇ ਹੁਣ ਆ ਗਈ ਜਿਹੜੀ ਤਿੰਨ ਨੰਬਰ ਵਹਿੜ ਕਿਸਾਨ ਵੀਰੋ, ਇਹ ਗੱਭਣ ਹੈ, ਥੋੜੇ ਚਿਰ ਦੀ ਕੱਚੀ ਆ ਕਿਸਾਨ ਵੀਰੋ, ਪਰ ਥਣ ਲੇਵੇ ਵਾਲੇ ਪਾਸੋਂ ਆਪਾਂ ਚੰਗੀ ਵਹਿੜ ਕਹਿ ਸਕਦੇ ਹਾਂ। ਕੱਦ ਕਾਠ ਹਾਈਟ ਲੈਂਥ ਬਹੁਤ ਚੰਗੀ ਹੈ, ਚਮਕ ਵੀ ਬਹੁਤ ਚੰਗੀ ਆ। ਬਾਈ ਬੋੜ ਚੰਗੇ ਪਸ਼ੂ ਹੀ ਪਰਚੇਜ ਕਰਦਾ ਵੀਰ, ਇੱਕ ਸ਼ੌਂਕ ਦਾ ਵਪਾਰ ਕਰਦਾ ਭਰਾ। ਆਪ ਵੀਰ ਬਿਜਲੀ ਬੋਰਡ 'ਚ ਬਤੌਰ ਕਲਰਕ ਵੀਰ ਸੇਵਾ ਨਿਭਾਉਂਦਾ।
ਇਹ ਵੱਛੀਆਂ ਇੰਨੀਆਂ ਚਾਰੂ ਵੇਲਾ ਖੁਰਲੀਆਂ ਸੁੰਬਰ ਦਿੰਦੀ।
ਠੀਕ ਹੈ ਬਾਈ ਜੀ।
ਹੁਣ ਇੱਧਰ ਆਈਆਂ ਪਈਆਂ ਨਾ, ਪੱਠੇ ਦੇ ਚੱਕੇ ਤੇ ਉੱਧਰ ਆਪਾਂ
ਹਾਂਜੀ ਹਾਂਜੀ, ਠੀਕ ਹੈ ਜੀ। ਤੇ ਤੋਰਿਓ ਬਾਈ ਜੀ ਇਹਨੂੰ ਵੱਡੀ ਵਹਿੜ ਨੂੰ ਵੀ ਮਾੜਾ ਜਿਹਾ। ਕਿਸਾਨ ਵੀਰੋ ਚਾਰੂ ਵੀਰ ਕਹਿੰਦਾ ਵੀ ਇੰਨੀਆਂ ਕੁ ਆਪਾਂ ਪੱਠੇ ਖੁਰਨੀ ਚੱਟ ਦਿੰਦੀਆਂ, ਬਾਕੀ ਓਨੀ ਛੇਤੀ ਤਿਆਰ ਡੰਗਰ ਹੋ ਜਾਂਦਾ ਕਿਸਾਨ ਵੀਰੋ ਜਿੰਨਾ ਪਸ਼ੂ ਚਾਰੂ ਹੋਵੇ। ਵੇਖੋ ਤੁਸੀਂ ਇਹ ਵਹਿੜ ਦੀ ਵੀ ਬਣਦੀ ਸਾਰੀ ਡਿਟੇਲ ਤੁਹਾਨੂੰ ਲੈ ਕੇ ਦਿੰਨੇ ਆ। ਥਣ ਵੇਖੋ ਕਿਸਾਨ ਵੀਰੋ, ਬੜੇ ਲੇਵੇ ਤੇ ਨਾੜਾਂ ਬਹੁਤ ਆ ਕਿਸਾਨ ਵੀਰੋ। ਕੱਦ ਕਾਠ ਬਹੁਤ ਚੰਗਾ ਤੇ ਝੋਲੀ ਬਾ ਕਮਾਲ ਹੈ। ਵੇਖੋ ਤੁਸੀਂ ਸੂਆ ਕਿੰਨਵਾਂ ਸੂਗੀ, ਆਪਾਂ ਬਾਈ ਤੋਂ ਡਿਟੇਲ ਲੈ ਕੇ ਦੇਵਾਂਗੇ।
ਦੂਜਾ ਸੂਆ ਸੂੰਦੀ ਹੈ।
ਸੀਲ ਸਲੱਗ ਬੜੀ ਹੈ।
ਅੱਗੋਂ ਦਿਖਾਓ।
ਵੇਖੋ ਲੇਵੇ ਤੇ ਨਾੜਾਂ ਕਿਸਾਨ ਵੀਰੋ, ਇੱਕ ਚੰਗੀ ਵੈੜ, ਚੰਗੇ ਦੁੱਧ ਵਾਲੀ ਵੈੜ ਹੈ ਕਿਸਾਨ ਵੀਰੋ। ਸਮਝ ਤੁਸੀਂ ਆਪਣੀ ਨਾਲ ਖਰੀਦਣਾ ਤੇ ਫੇਸ ਕੁਆਲਿਟੀ ਕਿਆ ਬਾਤਾਂ, ਵੱਡੀ ਵੈੜ ਆ ਕਿਸਾਨ ਵੀਰੋ, ਕੱਦ ਕਾਠ ਨਹੀਂ ਪੂਰੀ, ਜਿੰਨੀ ਆਪਾਂ ਕਹਿ ਦਈਏ ਓਡੀ ਵੱਡੀ ਵੈੜ ਆ ਕਿਸਾਨ ਵੀਰੋ।
ਕੱਦ ਕਾਠ ਦਿਖਾ ਸਕਦੇ ਹੋ।
ਵੇਖੋ ਤੁਸੀਂ ਕਿਆ ਬਾਤਾਂ, ਪਤਲੀ ਹੈ ਵੀਰ ਦੇ ਉਹ ਜੇ ਘਰੋਂ ਆਈ ਹੈ ਤੇ ਬਾਈ ਕਹਿੰਦਾ ਇਹਨੇ ਵੀਹ ਕੁ ਦਿਨਾਂ 'ਚ ਖਾ ਪੀ ਕੇ ਤੇ ਕਿਆ ਬਾਤਾਂ ਬਣ ਜਾਣਾ ਕਿਸਾਨ ਵੀਰੋ। ਵੇਖੋ ਜੀ ਤੁਸੀਂ ਕੱਦ ਕਾਠ ਤੇ ਲੇਵੇ ਦੀ ਬਣਤਰ ਬਾ ਕਮਾਲ, ਨਾੜਾਂ ਵੇਖੋ ਤੁਸੀਂ ਲੇਵੇ ਤੇ ਮਿਲਕ ਵੇਲ ਵੇਖੋ ਕਿਸਾਨ ਵੀਰੋ, ਕਿਆ ਬਾਤਾਂ। ਥਣ ਬੜਾ ਸੋਹਣਾ ਲੱਗਿਆ, ਮੁੱਠੀ ਦੀ ਚੁਆਈ ਵਾਲਾ ਮੋਟਾ ਮੋਟਾ। ਤੇ ਸਮਝ ਤੁਸੀਂ ਆਪਦੀ ਨਾ ਡੰਗਰ ਖਰੀਦਣਾ, ਉੱਤੋਂ ਸਟੇਟਨੈਸ ਪੱਧਰ ਬੜੀ ਹੈ। ਵੇਖੋ ਜੀ ਤੁਰਦੀ ਫੇਰ ਕਿਸਾਨ ਵੀਰੋ ਤੁਹਾਨੂੰ ਆਪਾਂ ਗੇੜਾ ਕਢਾ ਦਿੰਨੇ ਆ। ਵੇਖੋ ਤੁਸੀਂ ਤੁਰਦੀ ਦੀ ਜੱਜਮੈਂਟ ਕਰਿਓ, ਬਾ ਕਮਾਲ। ਕੱਦ ਕਾਠ ਵਾਲੀਆਂ ਵਹਿੜਾਂ ਵੀਰ ਕੋਲੇ ਅੱਜ। ਬੜਾ ਸੋਹਣਾ ਵੀਰ ਵਪਾਰ ਲੈਣ ਦਾ ਕੰਮ ਆ ਭਰਾ ਦਾ, ਤੇ ਪਰ ਚੰਗੇ ਡੰਗਰ ਵੀਰ ਲੈਂਦਾ, ਪ੍ਰਿੰਟ ਵਾਈਜ਼, ਜਾਤ ਵਾਈਜ਼ ਵਾਈਜ਼ ਟੌਪ ਪਸ਼ੂ ਜਿਹੜੇ ਹੁੰਦੇ ਆ ਭਰਾ ਪਰਚੇਜ ਕਰਦਾ, ਤੇ ਰੇਟ ਜਿਹੜੇ ਜਾਇਜ਼ ਹੁੰਦੇ ਭਰਾ ਦੇ। ਇਹਦਾ ਵੀ ਆਪਾਂ ਪੁੱਛਦੇ ਆ ਬਾਈ ਤੋਂ ਕੀ ਰੇਟ ਹੈ, ਇਹਦੀ ਕੀ ਡਿਟੇਲ ਆ ਬਾਈ ਬੋਰਡ?
ਇਹ ਬਈ ਪੰਦਰਾਂ ਦਿਨ ਸੂਣ ਚ ਬਾਕੀ ਆ, ਦੂਜਾ ਸੂਆ ਸੂਣਾ।
ਅੱਛਾ ਜੀ, ਠੀਕ ਹੈ ਜੀ,
ਹਾਂ, ਪਹਿਲੇ ਸੂਏ ਇੱਕੀ ਬਾਈ ਕਿਲੋ ਦੁੱਧ ਚਵਾਇਆ।
ਦੁੱਧ ਚਵਾਇਆ ਜੀ, ਤੇ ਥੋੜੀ ਜੀ ਸਮਾ ਸਮਾਈ ਦੀ ਕਮਜ਼ੋਰ ਆ ਕਿ?
ਹਾਂ, ਉਹ ਗੱਟਾ ਆਪਣਾ ਲਿਆਂਦਾ ਪਿਆ ਟ੍ਰਾਂਸਲੇਸ਼ਨ ਦਾ ਅੰਦਰ, ਜੇ ਨਾ ਵੇਚਦਾ ਉਹ ਚੱਲੀ ਜਾਂਦੀ ਹੈ।
ਠੀਕ ਹੈ ਜੀ, ਉਹ ਚੱਲੀ ਜਾਂਦੀ ਹੈ ਜੀ। ਤੇ ਬਾਈ ਜੀ ਇਹਦਾ ਕੀ ਰੇਟ ਕਰਾਂਗੇ ਆਪਾਂ
ਇਹਦਾ ਅੱਜ ਦਾ ਰੇਟ ਪੈਂਹਠ ਹਜ਼ਾਰ ਰੁਪਏ ਫਿਕਸ ਆ,
ਅੱਜ? ਪੈਂਹਠ ਹਜ਼ਾਰ ਰੁਪਈਆ। ਕਿਸਾਨ ਵੀਰੋ ਕੱਦ ਕਾਠ ਬੜਾ ਵੱਛੀ ਦਾ, ਮੁੱਲ ਵੀਰ ਨੇ ਮੈਨੂੰ ਵਾਜਬ ਲੱਗਿਆ, ਬਾਕੀ ਤੁਸੀਂ ਪੈਸੇ ਇਨਵੈਸਟ ਕਰਨੇ ਕਿਸਾਨ ਵੀਰੋ।
ਹਜੇ ਕੱਚੀ ਆ,
ਪੰਦਰਾਂ ਦਿਨ ਭਰਾ ਜੀ ਕਹਿੰਦੇ ਵੀ ਅਜੇ ਦਿਨ ਪੂਰੇ ਹੋਣ ਚ ਪਏ ਆ ਕਿਸਾਨ ਵੀਰੋ। ਸੋਹਣੀ ਰੁੱਤ 'ਚ ਨੇ ਚੰਗਾ ਦੁੱਧ ਦੇਣਾ, ਝੋਲੀ ਬਾ ਕਮਾਲ ਆ, ਨਾੜਾਂ ਲੇਵੇ ਤੇ ਬੜੀਆਂ ਸੋਹਣੀਆਂ ਉਗਰੀਆਂ, ਜਦੋਂ ਲੇਵਾ ਭਰ ਗਈ ਕਿਆ ਬਾਤਾਂ ਵਹਿੜ ਬਣ ਜਾਣੀ ਹੈ। ਵੀਹਾਂ ਦਿਨਾਂ 'ਚ ਇਹਨੇ ਚੰਗਾ ਸਮਝ ਜਾਣਾ।
ਡਰਦੀ ਆ ਥੋੜਾ ਜਿਹਾ।
ਤਿੰਨਾਂ ਨਗਾਂ ਦੀ ਜਿਹੜੀ ਆਪਾਂ ਤੁਹਾਨੂੰ ਡਿਟੇਲ ਲੈਤੀ ਹੈ ਕਿਸਾਨ ਵੀਰੋ, ਥੋੜਾ ਜਿਹਾ ਡਰਦਾ ਪਸ਼ੂ ਕੈਮਰੇ ਤੋਂ ਕਰਦਾ, ਤੇ ਬੜੀਆਂ ਸੋਹਣੀਆਂ ਤਿੰਨੇ ਨਗ ਆ ਬਾਈ ਬੋਰਡ ਕੋਲੇ।
ਕੱਲ੍ਹ ਹੀ ਆਈਆਂ ਤਿੰਨੇ ਵੜਾ।
ਤੇ ਧੰਨਵਾਦ ਕਿਸਾਨ ਵੀਰੋ, ਮਿਲਦੇ ਆ ਕਿਸੇ ਅਗਲੀ ਵੀਡੀਓ 'ਚ। ਧੰਨਵਾਦ ਜੀ।